ਸਥਾਨਕ ਲਾਇਨਸ ਕਲੱਬ ਵਿਖੇ ਹਲਕਾ ਨਾਭਾ ਤੋਂ ਭਾਜਪਾ ਦੇ ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਵਰਿੰਦਰ ਬਿੱਟੂ, ਸੀਨੀਅਰ ਆਗੂ ਰਜੇਸ਼ ਬੱਬੂ ਅਤੇ ਸਰਕਲ ਪ੍ਰਧਾਨ ਪਰਮਿੰਦਰ ਗੁਪਤਾ ਦੀ ਅਗਵਾਈ ਹੇਠ ਰੱਖੀ ਪ੍ਰਭਾਵਸ਼ਾਲੀ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਸਾਂਸਦ, ਮੰਤਰੀ ਅਤੇ ਭਾਜਪਾ ਆਗੂ ਪਰਨੀਤ ਕੌਰ ਨੇ ਕਿਹਾ ਕਿ ਲੋਕ ਸਭਾ ਚੋਣਾਂ 'ਚ ਭਾਜਪਾ ਪੰਜਾਬ ਅਤੇ ਪੰਜਾਬੀਆਂ ਦੀ ਪਹਿਲੀ ਨੰਬਰ ਦੀ ਮਨਪਸੰਦ ਪਾਰਟੀ ਵਜੋਂ ਉੱਭਰੀ ਹੈ ਅਤੇ ਪੰਜਾਬੀਆਂ ਦੇ ਦਿੱਤੇ ਬੇਮਿਸਾਲ ਪਿਆਰ ਸਤਿਕਾਰ ਨੇ ਪੰਜਾਬ ਭਾਜਪਾ ਨੂੰ ਭਵਿੱਖ ਦੀਆਂ ਚੋਣਾਂ ਲਈ ਉਤਸ਼ਾਹਿਤ ਕਰ ਦਿੱਤਾ ਹੈ।
ਹਾਂ, ਸਤਿ ਸ਼੍ਰੀ ਅਕਾਲ।
ਅੱਜ ਨਾਭੇ ਪਹੁੰਚੇ ਹੋ, ਇਹਦੇ ਬਾਰੇ ਦੱਸੋ ਜੀ।
ਅੱਜ ਨਾਭੇ ਪਹੁੰਚੀ ਹਾਂ ਮੈਂ ਲਾਇਨਸ ਕਲੱਬ 'ਚ। ਜਿਹੜੇ ਜਿਹੜੇ ਲੋਕਾਂ ਨੇ ਮੇਰੀ ਮਦਦ ਕੀਤੀ, ਖੜੇ ਹੋਏ ਔਖੇ ਸਮੇਂ ਦੇ ਵਿੱਚ, ਉਹਨਾਂ ਦਾ ਧੰਨਵਾਦ ਕਰਨ ਦੇ ਲਈ।
ਹੋਰ ਕੀ ਕਹਿਣਾ ਚਾਹੋਗੇ ਮੈਮ ਤੁਸੀਂ ਨਾਭਾ ਬਾਰੇ?
ਦੇਖੋ, ਮੈਂ ਤਾਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਾਣੇ ਤਕੜੇ ਰਹਿਣ ਔਰ ਮੈਂ ਹਰ ਵਕਤ ਹਾਜ਼ਰ ਹੈਗੀ ਹਾਂ, ਜੋ ਮੈਂ ਕਰ ਸਕਦੀ ਹਾਂ। ਹਾਂਜੀ।
ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਨੇ ਜੀ, ਚੋਰੀ ਦੀਆਂ ਹੋਰ
ਇਹ ਇੱਕ ਬਹੁਤ ਵਿਸ਼ੇ ਬਣਿਆ ਹੋਇਆ ਹੈ। ਇਹਦੇ ਲਈ ਜ਼ਰੂਰ ਇਹਨਾਂ ਨੂੰ ਦੇਖਣਾ ਚਾਹੀਦਾ। ਲਾਅ ਐਂਡ ਆਰਡਰ ਦਾ ਤਾਂ ਬਹੁਤ ਹੀ ਬੁਰਾ ਹਾਲ ਹੋਇਆ। ਸਰੇਆਮ ਕੋਈ ਮਰਡਰ ਵੀ ਕਰ ਜਾਏ, ਉਹ ਵੀ ਕਿਸੇ ਨੂੰ ਡਰ ਭੈ ਹੈ ਨਹੀਂ ਕਿ ਮੈਨੂੰ ਸਜ਼ਾ ਮਿਲੂਗੀ। ਤਾਂ ਇਹੀ ਦੱਸਦਾ ਹੈ ਕਿ ਲਾਅ ਐਂਡ ਆਰਡਰ ਕਿਹੋ ਜਿਹਾ ਸਿਚੁਏਸ਼ਨ ਹੈਗਾ। ਖੋਹਾਂ ਹੋ ਰਹੀਆਂ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।